ਸਠਿਆਲੀ ਨੇੜੇ ਇੱਕ ਤੇਜ਼ ਰਫ਼ਤਾਰ ਕਾਰ ਮੋਟਰਸਾਈਕਲ ਨੂੰ ਟੱਕਰ ਮਾਰਦੀ ਹੋਈ ਖਾਂਦੀ ਖੇਤਾਂ ਦੇ ਵਿੱਚ ਜਾਪਲ ਜਿਸ ਦੁਰਘਟਨਾ ਦੇ ਵਿੱਚ ਮੋਟਰਸਾਈਕਲ ਸਵਾਰ ਇੱਕ ਪ੍ਰਵਾਸੀ ਨੌਜਵਾਨ ਦੀ ਮੌਤ ਹੋ ਗਈ ਹੈ ਜਦਕਿ ਦੂਸਰਾ ਗੰਭੀਰ ਹਾਲਤ ਦੇ ਵਿੱਚ ਜ਼ਖਮੀ ਹੈ ਜਿਸ ਨੂੰ ਕੀ ਇਲਾਜ ਦੇ ਲਈ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਉਸ ਦੀ ਹਾਲਤ ਨੂੰ ਵੇਖਦੇ ਹੋਏ ਉਸ ਨੂੰ ਇੱਕ ਨਿੱਜੀ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਮੋਟਰਸਾਈਕਲ ਸਵਾਰ ਦੋਵੇਂ ਨੌਜਵਾਨ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਦੇ ਰਹਿਣ ਵਾਲੇ ਹਨ ਅਤੇ ਕਾਨੂੰਵਾਨ ਵਿਖੇ ਇੱਕ ਪੈਟਰੋਲ ਪੰਪ ਤੇ ਨੌਕਰੀ ਕਰਦੇ ਸਨ ਇੱਕ ਕੋਈ ਪੇਸ਼ੈਂਟ ਆਇਆ ਸੀਗਾ ਇੱਕ ਲੱਕੀ ਨਾਮ ਦਾ ਵੈਸੇ ਤਾਂ ਉਹਦਾ ਨਾਮ ਜਿਹੜਾ ਬਾਅਦ ਚ ਪਤਾ ਲੱਗਿਆ ਔਰ ਪਹਿਲਾਂ ਉਹਨੂੰ ਅਸੀਂ ਐਜ਼ ਅ ਅਨਨੋਨਿਮੀ ਟਰੀਟ ਕੀਤਾ ਸੀਗਾ ਔਰ ਉਹ ਪੇਸ਼ੈਂਟ ਦੀ ਜਿਹੜੀ ਹਿਸਟਰੀ ਹੈ ਵਲੈਸ ਜਿਹੜੀ ਹੈ ਉਹ ਰੋਡ ਸਾਈਡ ਐਕਸੀਡੈਂਟ ਦੀ ਹੈ ਕਿਤੇ ਉਹਦਾ ਐਕਸੀਡੈਂਟ ਹੋਇਆ ਸੀਗਾ ਤੇ ਸਾਡੇ ਕੋਲ ਐਮਰਜੈਂਸੀ ਵਿੱਚ ਉਹ ਪ੍ਰੈਜ਼ੈਂਟ ਕੀਤਾ ਜਿਹਦੇ ਵਿੱਚ ਉਹਦੀ ਕੰਡੀਸ਼ਨ ਉਸ ਟਾਈਮ ਦੇ ਦੇ ਉੱਤੇ ਬਹੁਤ ਸੀਰੀਅਸ ਸੀਗੀ ਕ੍ਰਿਟੀਕਲ ਸੀਗੀ ਅਸੀਂ ਉਹਨੂੰ ਜੋ ਸੀਟੀ ਸਕੈਨ ਵਗੈਰਾ ਜਿਹੜਾ ਸਾਡੀ ਨਿਊਰੋ ਸਰਜਰੀ ਟੀਮ ਨੇ ਸਾਰਾ ਨੂੰ ਅਸੈਸ ਕੀਤਾ ਤੇ ਉਸ ਤੋਂ ਬਾਅਦ ਉਹਨੂੰ ਵੈਂਟੀਲੇਟਰ ਤੇ ਪਾਉਣਾ ਪਿਆ ਪੇਸ਼ੈਂਟ ਦੀ ਹਾਲੇ ਉਹ ਕ੍ਰਿਟੀਕਲ ਬਣੀ ਹੋਈ ਹੈ ਔਰ ਜਿਹੜੇ ਮਤਲਬ ਉਹਦੇ ਅਸਾਰ ਨਹੀਂ ਠੀਕ ਹੋਣਦੇ ਉਹ ਕੋਈ ਜ਼ਿਆਦਾ ਨਹੀਂ ਲੱਗ ਰਿਹਾ ਕਿਉਂਕਿ ਸਿਰ ਦੀ ਜਿਹੜੀ ਸੱਟ ਉਹ ਬਹੁਤ ਭਿਆਨਕ ਹੈ